ਅੱਠੋਂ ਪਹਿਰ ਦੀ ਸਮਾਧੀ ਲੱਗੀ ਰਹਿੰਦੀ ਏ ਰੱਬ ਦੇ ਪਿਆਰਿਆਂ ਦੀ। ਅੱਠੋਂ ਪਹਿਰ ਦੀ ਸਮਾਧੀ ਲੱਗੀ ਰਹਿੰਦੀ ਏ ਰੱਬ ਦੇ ਪਿਆਰਿਆਂ ਦੀ। ਅੱਠੋਂ ਪਹਿਰ ਦੀ ਸਮਾਧੀ ਲੱਗੀ ਰਹਿੰਦੀ ਰੱਬ ਦੇ ਪਿਆਰਿਆਂ। ਅੱਠੋਂ ਪਹਿਰ ਦੀ ਸਮਾਧੀ ਲੱਗੀ ਰੱਬਾ ਤੇਰੇ ਜੀ ਪਿਆਰਿਆਂ ਦੀ। ਰੱਬਾ ਤੇਰੇ ਜੀ ਪਿਆਰਿਆਂ ਦੀ। ਰੱਬਾ ਤੇਰੇ ਜੀ ਪਿਆਰਿਆਂ, ਰੱਬਾ ਤੇਰੇ ਜੀ ਪਿਆਰਿਆਂ। ਅੱਠੋਂ ਪਹਿਰ ਦੀ ਸਮਾਧੀ ਲੱਗੀ ਰਹਿੰਦੀ ਐ ਰੱਬ ਦੇ ਪਿਆਰਿਆਂ ਦੀ। ਅੱਠੋਂ ਪਹਿਰ ਦੀ ਸਮਾਧੀ ਲੱਗੀ ਰਹਿੰਦੀ ਐ ਰੱਬ ਦੇ ਪਿਆਰ। ਅੱਠੋਂ ਪਹਿਰ ਦੀ ਸਮਾਧੀ ਲੱਗੀ ਰਹਿੰਦੀ ਐ ਰੱਬ ਦੇ ਪਿਆਰ। ਸੋ ਗੁਰੂ ਪਿਆਰਿਓ, ਇਹ ਨਹੀਂ ਕਿ ਅੱਖਾਂ ਬੰਦ ਕਰਕੇ ਬਹਿ ਜਾਈਏ ਤੇ ਅੱਠ ਦਸ ਘੰਟੇ ਬੈਠੇ ਰਹੀਏ, ਫਿਰ ਮੱਝਾਂ ਨੂੰ ਗੁਰੂ ਪਿਆਰਿਓ ਹਰਾ ਕੌਣ ਪਾਏਗਾ? ਸੋ ਗੁਰੂ ਪਿਆਰਿਓ, ਘਰ ਦੇ ਜੀਆਂ ਦੀ ਸਾਂਭ ਸੰਭਾਲ ਕੌਣ ਕਰੇਗਾ? ਸੋ ਗੁਰੂ ਪਿਆਰਿਓ, ਜੇ ਬੰਦਾ ਕਿਰਤ ਨਹੀਂ ਕਰੇਗਾ ਫਿਰ ਰੱਜ ਕੇ ਕਿੱਥੋਂ ਖਾਏਗਾ? ਸੋ ਕਿਰਤ ਕਰਨੀ ਵੀ ਜ਼ਰੂਰੀ, ਸੋ ਕੰਮ ਕਾਜ ਨੇ ਜਿਹੜੇ ਉਹ ਕਰਨੇ ਵੀ ਜ਼ਰੂਰੀ ਨੇ। ਸੋ ਇਹ ਨਹੀਂ ਆਪਾਂ ਨੂੰ ਮਰਨ ਨੇ ਸਿਖਾਇਆ ਕਿ ਬੰਦਾ ਅੱਖਾਂ ਬੰਦ ਕਰਕੇ ਬਹਿ ਜੇ ਤੇ ਡੰਗਰ ਜਿਹੜੇ ਘਰ ਬੈਠੇ ਘਰ ਬੰਨੇ ਉਹ ਭੁੱਖੇ ਹੀ ਮਰ ਜਾਣ। ਸੋ ਗੁਰੂ ਪਿਆਰਿਓ, ਘਰ ਦੇ ਜੀ ਭੁੱਖੇ ਰਹਿ ਜਾਣ। ਸੋ ਇਹ ਨਹੀਂ ਆਪਾਂ ਨੂੰ ਮਰਨ ਨੇ ਸਿਖਾਇਆ। ਸੋ ਮਰਨ ਨੇ ਬਹੁਤ ਵੱਡੀ ਜੁਗਤੀ ਦਿੱਤੀ ਕਿ ਸਵੇਰੇ ਅੰਮ੍ਰਿਤ ਵੇਲੇ ਸਮੇਂ ਚੋਂ ਸਮਾਂ ਕੱਢੋ, ਦਸ ਪੰਦਰਾਂ ਮਿੰਟ ਸੰਗਤ ਵਿੱਚ ਜ਼ਰੂਰ ਆਓ, ਬਹਿ ਕੇ ਨਾਮ ਜਪੋ। ਸੋ ਜਿਹੜਾ ਸੰਗਤ ਵਿੱਚ ਬਹਿ ਕੇ ਜਪਣ ਲੱਗ ਜੇ, ਦਸ ਪੰਦਰਾਂ ਮਿੰਟ ਅੱਖਾਂ ਬੰਦ ਕਰਕੇ ਸੰਗਤ ਵਿੱਚ ਬਹਿ ਕੇ ਜਪਦਾ ਨਾ, ਫਿਰ ਆਟੋਮੈਟਿਕ ਹੀ ਉਹਦੀ ਕੰਮਕਾਰ ਕਰਦਿਆਂ ਵੀ ਸਮਾਧੀ ਲੱਗਣ ਲੱਗ ਜਾਂਦੀ, ਅੱਖਾਂ ਖੁੱਲ੍ਹੀਆਂ 'ਚ ਵੀ। ਸੋ ਗੁਰੂ ਪਿਆਰਿਓ, ਸੋ ਉਹਦੀ ਸਮਾਧੀ ਲੱਗੀ ਰਹਿੰਦੀ, ਕੰਮਕਾਰ ਕਰਦਿਆਂ, ਉੱਠਦਿਆਂ, ਬਹਿੰਦਿਆਂ, ਸੁੱਤਿਆਂ, ਜਾਗਦਿਆਂ। ਸੋ ਹਰ ਵੇਲੇ ਅੰਦਰ ਉਹਦੇ ਆਪਣੇ ਆਪ ਸਿਮਰਨ ਚੱਲ ਪੈਂਦਾ ਜਿਹੜਾ ਸੰਗਤ ਵਿੱਚ ਬਹਿ ਕੇ ਜਪਦਾ। ਅਤੇ ਜਿਹੜਾ ਸੰਗਤ ਵਿੱਚ ਬਹਿ ਕੇ ਨਾ ਜਪੇ, ਸੋ ਉਹਦੀਆਂ ਸਮਾਧੀਆਂ ਨਹੀਂ ਲੱਗਦੀਆਂ, ਉਹਦੇ ਅੰਦਰ ਤੇ ਫਿਰ ਹੋਰ ਹੀ ਕੁਝ ਚੱਲੇਗਾ। ਸਿਮਰਨ ਤੇ ਜੇ ਚਾਹੁੰਦੇ ਆ ਨਾ ਕਿ ਆਪਣੇ ਅੰਦਰ ਸਿਮਰਨ ਚੱਲੇ ਅੰਦਰੇ ਅੰਦਰ, ਸੋ ਇਹ ਸੰਗਤ ਵਿੱਚ ਬਹਿ ਕੇ ਬਹੁਤ ਲਾਜ਼ਮੀ।
ਜਪਣਾ ਜ਼ਰੂਰੀ। ਸੋ ਗੁਰੂ ਪਿਆਰਿਓ, ਫਿਰ ਜਾ ਕੇ ਕਿਰਪਾ ਹੁੰਦੀ ਕਿ ਅੱਠੋਂ ਪਹਿਰ ਦੀ ਸਮਾਧੀ ਲੱਗਣ ਲੱਗ ਜਾਂਦੀ। ਚਾਰ ਪਹਿਰ ਦਿਨ ਦੇ ਨੇ ਤੇ ਚਾਰ ਪਹਿਰ ਰਾਤ ਦੇ ਨੇ, ਹਰ ਵੇਲੇ ਹੀ ਸਮਾਧੀ ਲੱਗੀ ਰਹਿੰਦੀ, ਐਸੀ ਕਿਰਪਾ ਹੋ ਜਾਂਦੀ। ਸੋ ਜਿਹੜਾ ਰੋਜ਼ ਸੰਗਤ ਵਿੱਚ ਆਏ ਤੇ ਰੋਜ਼ ਸੰਗਤ ਵਿੱਚ ਬਹਿ ਕੇ ਨਾਮ ਜਪੇ। ਸੋ ਆਓ, ਇਸ ਕਰਕੇ ਛੱਡੋ ਨਾ, ਸੰਗਤ ਵਿੱਚ ਬਿਨਾਂ ਨਾਗਾ ਪਾਏ ਰੋਜ਼ ਆਓ, ਦਸ ਪੰਦਰਾਂ ਮਿੰਟ ਬਹੋ, ਸੋ ਨਾਮ ਜਪੋ, ਮਹਾਰਾਜ ਦੀ ਬਹੁਤ ਵੱਡੀ ਕਿਰਪਾ ਹੋ ਜਾਣੀ ਆਪਣੇ ਤੇ। ਸੋ ਆਓ ਪੜੋ ਸ਼ਲੋਕ। ਸ਼ਲੋਕ। ਪਵਨ ਗੁਰੂ ਪਾਣੀ ਪਿਤਾ ਮਾਤਾ।